ਮੈਂ ਤੇਸਰਾਜ ਕੰਬੋਜ ਜੁਆਇੰਟ ਡਾਇਰੈਕਟਰ ਟ੍ਰੈਫਿਕ ਲੀਡਜੈਂਸੀ ਔਨ ਰੋਡ ਸੇਫਟੀ ਪੰਜਾਬ ਆਵਾਜ਼ ਸੱਚ ਦੀ ਚੈਨਲ ਔਰ ਅਖਬਾਰ ਇਹਨਾਂ ਦੋਨਾਂ ਦੇ ਮੈਨੇਜਮੈਂਟ ਅਤੇ ਇਹਨਾਂ ਦੇ ਸਾਰੇ ਸਟਾਫ ਨੂੰ ਆਪਣੇ ਵੱਲੋਂ ਪਰ ਆਪਣੇ ਡਿਪਾਰਟਮੈਂਟ ਦੀ ਤਰਫੋਂ ਬਹੁਤ ਬਹੁਤ ਦਾਇਨਨਾ ਔਰ ਇਹ ਚੈਨਲ ਦੀ ਕਾਮਯਾਬੀ ਲਈ ਕਾਮਨਾ ਕਰਦਾ ਹਾਂ ਕਿਉਂਕਿ ਜਿਹੜਾ ਮੀਡੀਆ ਹੈ ਇਹ ਲੋਕਾਂ ਅਤੇ ਸਰਕਾਰ ਦੇ ਦਰਮਿਆਨ ਇੱਕ ਪੁਰੀਜ ਦਾ ਕੰਮ ਕਰਦਾ ਹੈ ਲੋਕਾਂ ਦੀ ਆਵਾਜ਼ ਸਰਕਾਰ ਕੋਲ ਔਰ ਸਰਕਾਰ ਦੇ ਕੀਤੇ ਕੰਮਾਂ ਦਾ ਡਿਟੇਲ ਜਿਹੜੀ ਉਹ ਪਬਲਿਕ ਦੇ ਵਿੱਚ ਪਹੁੰਚਾਉਂਦਾ ਇਹ ਜਰੀਆ ਹੁੰਦਾ ਤੇ ਸੋ ਮੈਂ ਨੂੰ ਉਮੀਦ ਹੈ ਇਹ ਜੋ ਚੈਨਲ ਹੈ ਜੋ ਇਹ ਰਖਵਾਰ ਹੈ ਪੂਰੀਨ ਡਿੜਤਾ ਔਰ ਨਿਰੰਤਰ ਦੇ ਨਾਲ ਆਪਣੀਆਂ ਅਗਲੀ ਤਰੱਕੀ ਕਰੇਗਾ ਔਰ ਲੋਕਾਂ ਦੇ ਵਿੱਚ ਆਪਣੀ ਬਹੁਤ ਵੱਡੀ ਪਛਾਣ ਬਣਾਏਗਾ ਉਹ ਸੱਚ ਦਿਖਣ ਤੋਂ ਕਦੇ ਵੀ ਗਰੇਜ ਨਹੀਂ ਕਰੇਗਾ ਇਸ ਤੇ ਜਿਸਟਰ ਰਾਜ ਕੁਮਾਰ ਜੀ ਜੋ ਕਿ ਇਸ ਚੈਨਲ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਰਹਣਾ ਨੂੰ ਆਪਣੇ ਵੱਲੋਂ ਬਹੁਤ ਬਹੁਤ ਬਤਾਈ ਦਿਨਾ ਪਰਮਾਤਮਾ ਇਸ ਚੈਨਲ ਨੂੰ ਹੋਰ ਕਾਮਯਾਬ ਕਰੇ